ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਆਏ ਸਾਰੇ ਪੱਤਰਕਾਰਾਂ ਵੀਰਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਮੇਰੇ ਨਾਲ ਸਾਡੇ ਪਠਾਨਕੋਟ ਦੇ ਵਿਧਾਇਕ ਔਰ ਪੰਜਾਬ ਦੇ ਪੂਰਵ ਅਧਿਅਕਸ਼ ਭਾਜਪਾ ਦੇ ਸ਼੍ਰੀਮਾਨ ਅਸ਼ਵਨੀ ਕੁਮਾਰ ਸ਼ਰਮਾ ਜੀ, ਪੰਜਾਬ ਦੇ ਸਚਿਵ ਰਕੇਸ਼ ਸ਼ਰਮਾ ਜੀ, ਇਸ ਮੰਡਲ ਦੇ ਅਧਿਅਕਸ਼ ਨਿਪੁੰਨ ਗੁਪਤਾ ਜੀ, ਦੋਨੇ ਮਹਾਮੰਤਰੀ ਵਿਨੋਦ ਧੀਮਾਨ ਜੀ, ਸੁਰੇਸ਼ ਸ਼ਰਮਾ ਜੀ ਔਰ ਪਹਿਲੇ ਮੇਅਰ ਸਾਡੇ ਭਾਜਪਾ ਦੇ ਵਰਿਸ਼ਠ ਨੇਤਾ ਅਨਿਲ ਵਾਸੂਦੇਵਾ ਜੀ ਅੱਜ ਇਸ ਪੱਤਰਕਾਰ ਵਾਰਤਾ 'ਚ ਬੈਠੇ ਹੈ। ਤੋ ਅੱਜ ਦੀ ਜਿਹੜੀ ਪੱਤਰਕਾਰ ਸੰਮੇਲਨ ਹੈ ਜਾਂ ਵਾਰਤਾ ਹੈ, ਉਹ ਸਾਡੇ ਅਸ਼ਵਨੀ ਸ਼ਰਮਾ ਜੀ ਹੀ ਕਰਨਗੇ। ਤੁਹਾਡੇ ਔਰ ਦੇ ਵਿੱਚ ਮੈਂ ਜ਼ਿਆਦਾ ਦੇਰ ਨਾ ਰਹਿੰਦਾ ਹੋਇਆ ਇਹਨਾਂ ਨੂੰ ਬੇਨਤੀ ਕਰਾਂਗਾ ਕਿ ਆਪਣੀ ਗੱਲ ਰੱਖਣ। ਸ਼੍ਰੀਮਾਨ ਅਸ਼ਵਨੀ ਸ਼ਰਮਾ ਜੀ।
ਤੁਹਾਨੂੰ ਅੱਜ
ਇੱਕ ਮਿੰਟ, ਇੱਕ ਮਿੰਟ, ਫਰੇਮ ਸੈੱਟ ਕਰ ਲਾਂਗਾ। ਓਕੇ। ਹਾਂਜੀ, ਹਾਂਜੀ ਜੀ।
ਅੱਜ ਸਭ ਪੱਤਰਕਾਰਾਂ ਨੂੰ ਇਸ ਕਰਕੇ ਕਸ਼ਟ ਦਿੱਤਾ ਗਿਆ ਹੈ, ਸਾਡੇ ਜ਼ਿਲ੍ਹਾ ਅਧਿਅਕਸ਼ ਜੀ, ਪ੍ਰਦੇਸ਼ ਦੇ ਸਚਿਵ, ਪ੍ਰਥਮ ਮੇਅਰ, ਪਾਰਟੀ ਦੇ ਇਸ ਮੰਡਲ ਦੇ ਅਧਿਅਕਸ਼ ਔਰ ਦੋਨੋਂ ਮਹਾਮੰਤਰੀ ਮੇਰੇ ਨਾਲ ਸ਼ਾਮਿਲ ਨੇ। ਆਮ ਆਦਮੀ ਪਾਰਟੀ ਦੀ ਉਤਪੱਤੀ ਜਿਹੜੀ ਹੈ ਨਾ, ਇਹ ਝੂਠ ਤੋਂ ਹੋਈ ਹੈ, ਫਰੇਬ ਤੋਂ ਹੋਈ ਹੈ। ਇਹਨਾਂ ਲੋਕਾਂ ਨੇ ਅੰਨਾ ਅੰਦੋਲਨ ਦੀ ਆੜ ਦੇ ਅੰਦਰ ਕਿ ਅਸੀਂ ਦੂਸਰਿਆਂ ਤੋਂ ਅਲੱਗ ਹਾਂ, ਅਸੀਂ ਰਾਜਨੀਤੀ ਦੇ ਅੰਦਰ ਇੱਕ ਨਵਾਂ ਪਰਿਵਰਤਨ ਲੈ ਕੇ ਆਉਣਾ ਚਾਹੁੰਦੇ ਹਾਂ, ਅਸੀਂ ਹਿੰਦੁਸਤਾਨ ਦੀ ਰਾਜਨੀਤੀ ਨੂੰ ਬਦਲਣਾ ਚਾਹੁੰਦੇ ਹਾਂ, ਸਾਫ਼ ਸੁਥਰੀ ਰਾਜਨੀਤੀ ਦੇਣਾ ਚਾਹੁੰਦੇ ਹਾਂ, ਪਾਰਦਰਸ਼ਤਾ ਦੇਣਾ ਚਾਹੁੰਦੇ ਹਾਂ। ਲੇਕਿਨ ਇਹਨਾਂ ਦਾ ਆਚਰਣ ਤੇ ਇਹਨਾਂ ਦਾ ਵਿਵਹਾਰ ਜਿਹੜਾ ਪੂਰੀ ਤਰ੍ਹਾਂ ਨਾਲ ਉਲਟਾ ਰਿਹਾ। ਚਾਹੇ ਦਿੱਲੀ ਹੋਏ, ਦਿੱਲੀ ਦੇ ਅੰਦਰ ਕੇਜਰੀਵਾਲ ਤੋਂ ਲੈ ਕੇ ਉਹਨਾਂ ਦੇ ਅਨੇਕ ਨੇਤਾ ਇਸ ਵੇਲੇ ਬੇਲ ਤੇ ਨੇ ਔਰ ਇਲਜ਼ਾਮ ਕੀ ਹੈ? ਭ੍ਰਸ਼ਟਾਚਾਰ ਦਾ। ਪੰਜਾਬ ਦੇ ਅੰਦਰ ਵੀ ਇੱਕ ਮੌਕੇ ਦੇ ਨਾਂ ਦੇ ਉੱਤੇ ਲੋਕਾਂ ਨਾਲ ਇਹਨਾਂ ਨੇ ਧੋਖਾ ਕੀਤਾ ਔਰ ਕੱਲ੍ਹ ਵੀ ਜਿਹੜਾ ਇਨਸੀਡੈਂਟ ਹੋਇਆ ਹੈ, ਰਮਨ ਅਰੋੜਾ ਜਿਹੜੇ ਕਿ ਸੈਂਟਰ ਦੇ ਵਿਧਾਇਕ ਨੇ, ਉਹਦੀ ਕੱਲ੍ਹ ਗ੍ਰਿਫਤਾਰੀ ਹੋਈ ਹੈ ਭ੍ਰਿਸ਼ਟਾਚਾਰ ਦੇ ਮਾਮਲੇ 'ਚ, ਲੋਕਾਂ ਨਾਲ ਠੱਗੀ ਕਰਨ ਦੇ ਮਾਮਲੇ 'ਚ, ਸੈਟਲਮੈਂਟ ਕਰਾਉਣ ਦੇ ਲਈ ਲੋਕਾਂ ਦੇ ਕੋਲੋਂ ਪੈਸਾ ਲੈਣ ਦੇ ਮਾਮਲੇ 'ਚ। ਔਰ ਮਾਨ ਸਾਹਿਬ ਕਹਿ ਰਹੇ ਨੇ ਕਿ ਆਪਣਾ ਹੋਏ ਚਾਹੇ ਬਗਾਨਾ ਹੋਏ, ਭ੍ਰਿਸ਼ਟਾਚਾਰ ਦੇ ਨਾਲ ਕੋਈ ਕੰਪਰੋਮਾਈਜ਼ ਨਹੀਂ। ਜਿਹੜੀ ਪਾਰਟੀ ਸਿਰ ਤੋਂ ਲੈ ਕੇ ਪੈਰ ਤੱਕ ਭ੍ਰਿਸ਼ਟਾਚਾਰ ਨਾਲ ਲਿਬੜੀ ਪਈ ਹੈ, ਉਹ ਪਾਰਟੀ ਜਦੋਂ ਇਦਾਂ ਦੀਆਂ ਗੱਲਾਂ ਕਰਦੀ ਹੈ ਨਾ, ਤੇ ਨਾ ਹੀ ਪੰਜਾਬ ਵਾਲਿਆਂ ਨੂੰ ਸਮਝ ਆਉਂਦੀ ਹੈ ਤੇ ਪੰਜਾਬੀ ਹੁਣ ਨਾਲ ਨਾ ਹੀ ਇਹਨਾਂ ਦੀਆਂ ਗੱਲਾਂ ਚ ਆਉਂਦੇ ਨੇ। ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹਨਾ ਔਰ ਮਾਨ ਸਾਹਿਬ ਕੋਲੋਂ ਪੁੱਛਣਾ ਚਾਹਨਾ, ਇਹ ਜਿਹੜੀ ਗ੍ਰਿਫਤਾਰੀ ਹੈ ਨਾ, ਇਹ ਲੁਧਿਆਣਾ ਦੀ ਜਿਮਨੀ ਚੋਣ ਦੇ ਕਾਰਨ ਹੋਈ ਹੈ ਕਿ ਲੋਕੀ ਕਿਉਂਕਿ ਆਮ ਆਦਮੀ ਪਾਰਟੀ ਤੋਂ ਦੁਖੀ ਨੇ ਔਰ ਇਹਨਾਂ ਨੂੰ ਲੱਗ ਰਿਹਾ ਕਿ ਇਹਨਾਂ ਦਾ ਆਧਾਰ ਉੱਥੋਂ ਪੂਰੀ ਤਰ੍ਹਾਂ ਸਾਫ਼ ਹੋ ਰਿਹਾ, ਲੋਕਾਂ ਦਾ ਧਿਆਨ ਹਟਾਉਣ ਲਈ ਇਹਨਾਂ ਨੇ ਇੱਕ ਨਵਾਂ ਡਰਾਮਾ ਖੇਲਿਆ ਹੈ। ਔਰ ਇਹ ਆਦਤ ਕੋਈ ਇਹਨਾਂ ਦੀ ਵੀ ਨਵੀਂ ਨਹੀਂ ਹੈ, ਪੁਰਾਣੀ ਹੈ। ਮੈਂ ਤੁਹਾਨੂੰ ਯਾਦ ਦਿਲਾਉਣਾ ਚਾਹਨਾ ਕਿ ਦੋ ਹਜ਼ਾਰ ਬਾਈ ਚ ਜਦ ਇਹ ਸਰਕਾਰ ਬਣੀ ਤੇ ਮਾਨ ਸਾਹਿਬ ਨੇ ਆਪਣੀ ਸੰਗਰੂਰ ਦੀ ਪਾਰਲੀਮੈਂਟ ਸੀਟ ਖਾਲੀ ਕੀਤੀ, ਉੱਥੇ ਜਿਮਨੀ ਚੋਣ ਆਈ ਤੇ ਇਹਨਾਂ ਨੇ ਵਿਜੇ ਸਿੰਗਲਾ, ਜਿਹੜਾ ਇਹਨਾਂ ਦਾ ਐਮਐਲਏ ਮਾਨਸਾ ਸੀ, ਹੈਲਥ ਮਿਨਿਸਟਰ ਸੀ, ਉਹਨੂੰ ਗ੍ਰਿਫਤਾਰ ਕੀਤਾ ਕਿ ਉਹ ਗੌਰਮੈਂਟ ਦੇ ਟੈਂਡਰਾਂ ਦੇ ਅੰਦਰ ਇੱਕ ਪਰਸੈਂਟ ਕਮਿਸ਼ਨ ਮੰਗਦਾ ਹੋਇਆ ਪਾਇਆ ਗਿਆ। ਠੀਕ ਹੈ ਜੀ, ਉਹਦੀ ਗ੍ਰਿਫਤਾਰੀ ਵੀ ਹੋਈ। ਅੱਜ ਕੀ ਸਟੇਟਸ ਹੈ? ਕਿਆ ਉਹਨੂੰ ਉਹਨਾਂ ਨੇ ਪਾਰਟੀ ਚੋਂ ਕੱਢਤਾ? ਅੱਜ ਵੀ ਉਹ ਪਾਰਟੀ 'ਚ ਹੈ। ਅਮਿਤ ਰਤਨਾ, ਇਹ ਬਠਿੰਡਾ ਰੂਰਲ ਦਾ ਐਮਐਲਏ ਹੈ, ਇਹਦੇ ਤੇ ਵੀ ਔਰ ਇਹਦਾ ਜਿਹੜਾ ਸਹਾਇਕ ਹੈ ਉਹਦੇ ਤੇ ਵੀ ਚਾਰਜ ਸੀ ਔਰ ਇਹਦੀ ਆਡੀਓ ਵੀ ਜਿਹੜੀ ਚੱਲਦੀ ਰਹੀ ਹੈ ਕਿ ਇਹ ਸੌਦੇਬਾਜ਼ੀ ਕਰ ਰਿਹਾ ਸੀ। ਇਹਦੇ ਉੱਤੇ ਵੀ ਬਾਅਦ ਚ ਬੜੀ ਦੇਰ ਬਾਅਦ ਇਹਦੇ ਤੇ ਚਾਰਜ ਲੱਗਾ, ਉਹਦਾ ਕੀ ਬਣਿਆ? ਅੱਜ ਵੀ ਉਹ ਆਮ ਆਦਮੀ ਪਾਰਟੀ 'ਚ ਹੈਗਾ। ਇਹਨਾਂ ਦਾ ਇੱਕ ਹੈਗਾ ਫੌਜਾ ਸਿੰਘ ਸਰਾਰੀ, ਐਮਐਲਏ ਹੈ, ਉਹਦਾ ਕੀ ਬਣਿਆ? ਉਹਦੇ ਤੇ ਵੀ ਭ੍ਰਿਸ਼ਟਾਚਾਰ ਦੇ ਇਲਜ਼ਾਮ ਹੈ, ਉਹ ਵੀ ਸੌਦੇਬਾਜ਼ੀ ਕਰਦਾ ਹੋਇਆ ਪਾਇਆ ਗਿਆ। ਇਦਾਂ ਹੀ ਇਹਨਾਂ ਦਾ ਰਮਨ ਅਰੋੜਾ, ਜਸਵੰਤ ਸਿੰਘ, ਇਹ ਈਡੀ ਦੇ ਚੱਕਰ 'ਚ ਫਸਿਆ ਪਿਆ ਈਡੀ ਦੇ। ਔਰ ਇਹਦੇ ਤੇ ਇਲਜ਼ਾਮ ਕੀ ਹੈ? ਇਹਨੇ ਬੈਂਕ ਦੇ ਨਾਲ ਫਰਾਡ ਕੀਤਾ ਹੋਇਆ, ਇਕਤਾਲੀ ਕਰੋੜ ਰੁਪਏ ਦਾ ਬੈਂਕ ਦਾ ਫਰਾਡ ਹੈ ਇਹਦਾ ਔਰ ਅਜੇ ਦਾ ਮਾਮਲਾ ਚੱਲਦਾ ਪਿਆ। ਇਹਦੇ ਤੇ ਪਾਰਟੀ ਨੇ ਇਹਨਾਂ ਦੀ ਨੇ ਕੀ ਐਕਸ਼ਨ ਲਿਆ? ਇਹਨਾਂ ਦਾ ਕੁਲਵੰਤ ਸਿੰਘ ਇੱਕ ਐਮਐਲਏ ਹੈ, ਇਹ ਮੋਹਾਲੀ ਦਾ, ਇਹ ਤੇ ਵੀ ਰੇਡ ਹੋਈ, ਇਹ ਵੀ ਈਡੀ ਦੇ ਕੇਸ 'ਚ ਹੈ। ਦਿੱਲੀ ਦੇ ਅੰਦਰ ਪੂਰੀ ਦੀ ਪੂਰੀ ਸਰਕਾਰ ਹੀ ਇਹਨਾਂ ਦੀ ਜਿਹੜੇ ਮਿਨਿਸਟਰ ਸੀ, ਉਹ ਲੀਕੁਇਡ ਸਕੈਮ ਦੇ ਅੰਦਰ, ਸ਼ਰਾਬ ਦੀ ਦਲਾਲੀ ਦੇ ਅੰਦਰ ਪੂਰੀ ਤਰ੍ਹਾਂ ਫਸੇ ਪਏ ਨੇ। ਔਰ ਕੇਜਰੀਵਾਲ ਸਾਹਿਬ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਅੰਦਰ ਰਹਿ ਕੇ ਆਏ ਔਰ ਲੰਬਾ ਅੰਦਰ ਰਹਿ ਕੇ ਆਏ ਔਰ ਇਸ ਵੇਲੇ ਵੀ ਬੇਲ ਤੇ ਨੇ। ਮਨੀਸ਼ ਸਿਸੋਦੀਆ।
ਜਿਹੜੇ ਕਿ ਸਿੱਖਿਆ ਮੰਤਰੀ ਸੀ ਇਹਨਾਂ ਦੇ, ਉਹ ਵੀ ਸ਼ਰਾਬ ਦੀ ਦਲਾਲੀ ਚ ਅੰਦਰ ਰਹਿ ਕੇ ਆਏ ਨੇ, ਬੇਲ ਤੇ ਨੇ। ਇਹਨਾਂ ਦਾ ਜਿਹੜਾ ਅੱਜ ਕੱਲ੍ਹ ਬਹੁਤ ਜ਼ਿਆਦਾ ਬੋਲਦਾ ਸਤਿ ਸਤਿੰਦਰ ਜੈਨ ਵੀ ਫਾਰਮਰ ਮਿਨਿਸਟਰ, ਉਹ ਵੀ ਅੰਦਰ। ਇਹਨਾਂ ਦਾ ਜਿਹੜਾ ਉਹ ਸੰਜੇ ਸਿੰਘ ਹੈ, ਉਹਦੇ ਤੇ ਵੀ ਕੇਸ। ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਇਹ ਅਜੇ ਮੈਂ ਤੁਹਾਨੂੰ ਘੱਟ ਨਾਲ ਲਿਖ ਕੇ ਦੱਸੇ ਨੇ। ਇਹਨਾਂ ਦਾ ਓਖਲਾ ਵਾਲਾ ਐਮਐਲਏ ਜਿਹੜਾ ਮੁਸਲਮਾਨ ਸੀ ਜਿਹੜਾ ਹੈਗਾ, ਉਹਦੇ ਤੇ ਵੀ ਉਹ ਰਾਈਟਸ ਵਗੈਰਾ ਕਰਾਉਣ ਦਾ ਅਨੇਕ ਤਰ੍ਹਾਂ ਦੇ ਇਲਜ਼ਾਮ ਸੀ, ਉਹ ਵੀ ਅੰਦਰ ਰਿਹਾ। ਕਿੰਨੇ ਕੁ ਨਾਮ ਬੋਲੀਏ? ਰਜੇਸ਼ ਗੁਪਤਾ ਇਹਨਾਂ ਦਾ ਐਕਸ ਐਮਐਲਏ, ਉਹ ਉਹ ਵੀ ਭ੍ਰਸ਼ਟਾਚਾਰ ਦੇ ਮਾਮਲੇ 'ਚ ਚਾਰਜ ਰਹੇ, ਉਹ ਉਹਦੇ ਤੇ ਨੇ। ਮੈਂ ਇਸ ਕਰਕੇ ਗੱਲ ਕਰ ਰਿਹਾ ਕਿ ਇਹ ਕੇਵਲ ਆਈ ਵਾਸ਼ ਹੈਗਾ। ਜਿਸ ਤਰੀਕੇ ਨਾਲ ਸੰਗਰੂਰ ਦੇ ਚੁਣਾਵ ਤੋਂ ਪਹਿਲਾਂ ਵਿਜੇ ਸਿੰਗਲਾ ਜਿਹੜਾ ਇਹਨਾਂ ਦਾ ਮਿਨਿਸਟਰ ਸੀ, ਉਹਦੇ ਤੇ ਇੱਕ ਪਰਸੈਂਟ ਦਾ ਲਗਾ ਕੇ ਚਾਰਜ ਕਿ ਇਹ ਜੀ ਮਿਨਿਸਟਰੀ ਵੀ ਲੈ ਲਈ ਔਰ ਉਹਦੇ ਤੇ ਐਕਸ਼ਨ ਕੀ ਕਰ ਲਿਆ ਜੀ, ਫੜ ਲਿਆ ਜੀ ਉਹਨੂੰ, ਸਜ਼ਾ ਤੱਕ ਕਿਉਂ ਨਹੀਂ ਪੁੱਜਿਆ? ਔਰ ਦੂਜੀ ਗੱਲ, ਰਮਨ ਦੇ ਮਾਮਲੇ 'ਚ ਤੁਸੀਂ ਜਲੰਧਰ ਚਲੇ ਜਾਓ, ਇਹ ਖੇਲ ਕੋਈ ਸੱਤ ਦਿਨ ਦਾ ਥੋੜਾ ਉੱਤੇ, ਔਰ ਇਹ ਖੇਲ ਇਹਨਾਂ ਦੇ ਸਾਰੇ ਐਮਐਲਏ ਦਾ ਹੈ। ਇਹ ਸਿਰ ਤੋਂ ਲੈ ਕੇ ਪੈਰ ਤੱਕ ਭ੍ਰਸ਼ਟਾਚਾਰ ਨਾਲ ਡੁੱਬੀ ਹੋਈ ਪਾਰਟੀ ਹੈ। ਉੱਥੇ ਗਲੀ ਗਲੀ 'ਚ ਚਰਚਾ ਚੱਲਦੀ ਹੈ ਕਿ ਜੇ ਕਿਸੇ ਦੀ ਦੁਕਾਨ ਦਾ ਮਾਮਲਾ ਹੈ, ਕਿਸੇ ਦੇ ਪਲਾਟ ਦਾ ਮਾਮਲਾ ਹੈ, ਕਿਸੇ ਨੇ ਰਜਿਸਟਰੀ ਦਾ ਮਾਮਲਾ ਹੈ, ਤੇ ਬਈ ਸੈਟਲਮੈਂਟ ਕਰਨੀ ਹੈ। ਉੱਥੇ ਤੇ ਚਰਚਾ ਇਹ ਵੀ ਚੱਲਦੀ ਹੈ ਕਿ ਲੜਾਈ ਹਿੱਸੇਦਾਰੀ ਦੀ ਹੈ। ਅੱਜ ਸਾਢੇ ਤਿੰਨ ਸਾਲ ਬਾਅਦ ਯਾਦ ਆਇਆ ਕਿ ਇਹ ਗੜਬੜ ਹੋਈ ਹੈ। ਔਰ ਦੂਜਾ ਸੁਣੋ, ਉਹਨੂੰ ਮੌਕਾ ਦਿੱਤਾ ਕਿ ਉਹ ਖੁਰਦ-ਬੁਰਦ ਕਰ ਲੈ ਮਾਲ ਸ਼ਾਲ ਜਿਹੜਾ ਹੈਗਾ, ਕਿਉਂਕਿ ਹਫਤਾ ਪਹਿਲਾਂ ਉਹਦੀ ਸਿਕਿਉਰਿਟੀ ਸਿਕਿਉਰਿਟੀ ਵਾਪਸ ਲੈ ਲਈ ਸੀ ਉਸੇ ਦੇ। ਕਦੀ ਕੋਈ ਬੰਦਾ ਮੌਕਾ ਦਿੰਦਾ ਕਿ ਇਹਨੂੰ? ਔਰ ਅੱਜ ਵੀ ਅਗਰ ਇਹ ਇਮਾਨਦਾਰ ਨੇ, ਕਿਸੇ ਹਾਈ ਕੋਰਟ ਦੇ ਜੱਜਾਂ ਕੋਲੋਂ ਇਨਕੁਆਇਰੀ ਕਰਵਾ ਲੈਣ। ਔਰ ਮੈਨੂੰ ਤਾਂ ਡਰ ਆ ਕਿ ਜੇ ਸਾਰਿਆਂ ਦੀ ਇਨਕੁਆਇਰੀ ਕਰਾ ਲਈਏ ਨਾ ਇਹਨਾਂ ਦੀ, ਤੇ ਸਾਰੇ ਦੇ ਸਾਰੇ ਹੀ ਭ੍ਰਸ਼ਟਾਚਾਰ ਨਾਲ ਲਿਬੜੇ ਹੋਏ ਪਾਏ ਜਾਣ। ਉਹਦੇ ਪਿੱਛੇ ਕਾਰਨ ਹੈ, ਇਹ ਆਪੇ ਕਹਿੰਦੇ ਸੀ ਅਸੀਂ ਮੋਬਾਈਲ ਵਾਲੇ ਨੇ ਹਰਾਤਾ ਜੀ, ਫਲਾਣੇ ਵਾਲੇ ਨੇ ਹਰਾਤਾ ਜੀ, ਸਮਾਨੇ ਆਦਮੀ ਸੀ। ਅੱਜ ਉਹਨਾਂ ਦੇ ਜੀਵਨ ਸਤਰ 'ਚ ਕਿੰਨਾ ਅੰਤਰ ਆਇਆ? ਤਨਖਾਹ ਤੇ ਚੁਰਾਸੀ ਹਜ਼ਾਰ ਰੁਪਏ ਹੈ ਨਾ ਐਮਐਲਏ ਦੀ। ਉਹਨਾਂ ਦੇ ਸਾਰਿਆਂ ਦੇ ਜੀਵਨ ਸਤਰ 'ਚ ਕਿੰਨਾ ਅੰਤਰ ਆਇਆ, ਕਿੱਥੋਂ ਕਿੱਥੋਂ ਮਾਲ ਆ ਰਿਹਾ, ਇਹਦੀ ਜਰਾ ਇੱਕ ਵਾਰੀ ਸੱਤਾ ਪਕਸ਼ ਦੀ ਵੀ ਕਰਾ ਲੈਣ, ਵਿਪਕਸ਼ ਦੀ ਵੀ ਕਰਾ ਲੈਣ।